ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਜਿਹੜੀ ਅਸੀਂ ਫੈਸਲਾ ਕੀਤਾ ਸਾਡੀ ਜਥੇਬੰਦੀ ਨੇ ਵੀ ਕਾਲੀ ਦੀਵਾਲੀ ਮਨਾਵਾਂਗੇ। ਕਾਲੀ ਦੀਵਾਲੀ ਮਨਾਉਣ ਦੇ ਪਿੱਛੇ ਸਾਡੇ ਮਨੋਰਥ ਕੀ ਸੀਗੇ ਵੀ ਤੁਸੀਂ ਵੇਖ ਰਹੇ ਹੋ ਪੰਜਾਬ 'ਚ ਕਰਜ਼ੇ ਕਰਕੇ ਪੰਜ ਕਿਸਾਨ, ਦੇਸ਼ ਵਿੱਚ ਪੰਜਾਹ ਕਿਸਾਨ ਕਰਜ਼ੇ ਦੇ ਕਾਰਨ ਖੁਦਕੁਸ਼ੀਆਂ ਕਰ ਰਹੇ ਆ। ਪਹਿਲੋਂ ਵੀ ਸਾਡੇ ਘਰਾਂ ਦੇ ਜਿਹੜੀਆਂ ਲੋੜਾਂ ਖੇਤੀ ਵਿੱਚੋਂ ਆਮਦਨ ਘਟਣ ਕਰਕੇ ਕਦੀ ਵੀ ਨਹੀਂ ਸੀ ਪੂਰੀਆਂ ਹੋ ਰਹੀਆਂ, ਸਾਨੂੰ ਕਦੀ ਵੀ ਫਸਲਾਂ ਦੇ ਲਾਹੇਮੰਦ ਭਾਅ ਨਹੀਂ ਦਿੱਤੇ ਗਏ। ਇਹ ਤੋਂ ਗਾਂਹ ਲੋੜਾ ਵੱਜਿਆ ਜਦੋਂ ਮੋਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਮੰਡੀ ਤੇ ਕਬਜ਼ਾ ਕਰਾਉਣ ਲਈ, ਜਾਂ ਇਹ ਤੋਂ ਗਾਹਾਂ ਸਾਡੀਆਂ ਜ਼ਮੀਨਾਂ ਤੇ ਕੰਡਕਟ ਬੇਸ ਜਿਹੜੀ ਫਾਰਮਿੰਗ ਲਿਆਂਦੀ ਗਈ, ਉਹਦੇ ਤਹਿਤ ਜਿਹੜੀਆਂ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਾਉਣ ਲਈ ਜਿਹੜਾ ਤਿੰਨ ਖੇਤੀ ਦੇ ਕਾਨੂੰਨ ਲਿਆਂਦੇ ਗਏ, ਇਹਨਾਂ ਦੇ ਵਿਰੁੱਧ ਜਿਹੜਾ ਅੰਦੋਲਨ ਚੱਲ ਰਿਹਾ ਵਾ। ਇਹ ਤੋਂ ਗਾਹਾਂ ਪਰਾਲੀ ਵਾਲਾ ਕਾਨੂੰਨ ਵੀ ਸਾਡੇ ਦੇ ਕਹਿ ਲਓ ਵੀ ਬਦਲੇ ਦੀ ਭਾਵਨਾ ਚੋਂ ਲਿਆਂਦਾ ਗਿਆ, ਬਿਜਲੀ ਸੋਧ ਬਿੱਲ ਵੀਹ ਸੌ ਵੀਹ ਆ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਚੱਲ ਰਿਹਾ। ਇਹ ਤੋਂ ਗਾਹਾਂ ਜਾ ਕੇ ਜਿਵੇਂ ਪੰਜਾਬ ਦੀ ਆਰਥਿਕ ਨਾਕੇਬੰਦੀ ਕੀਤੀ ਗਈ ਮਾਲ ਗੱਡੀਆਂ ਬੰਦ ਕਰਕੇ, ਇਸ ਸੰਦਰਭ ਵਿੱਚ ਜਦੋਂ ਦੇ ਪੰਜਾਬ ਦੇ ਵਪਾਰੀਆਂ ਨੂੰ ਮਾਰਿਆ ਗਿਆ, ਜਦੋਂ ਪੰਜਾਬ ਦੇ ਸਕੂਲ ਸੈਕਟਰ ਸਾਰੇ ਜਿਹੜੇ ਆ ਉਹਦੇ ਨਾਲ ਜੁੜੇ ਹੋਏ ਲੋਕ ਉਹਨਾਂ ਨੂੰ ਮਾਰਿਆ ਗਿਆ, ਖੇਤੀ ਸੈਕਟਰ ਨੂੰ ਬਰਬਾਦ ਕੀਤਾ ਜਾ ਰਿਹਾ, ਪੰਜਾਬ ਦੇ ਬਾਜ਼ਾਰ ਜਿਹੜੇ ਨੇ ਉਹ ਮਾਰੇ ਜਾ ਰਹੇ ਨੇ, ਇਹਨਾਂ ਹਾਲਤਾਂ ਵਿੱਚ ਅਸੀਂ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ ਤੇ ਉਹਦੀ ਸ਼ੁਰੂਆਤ ਅੰਮ੍ਰਿਤਸਰ ਬੱਸ ਅੱਡੇ ਤੋਂ ਸ਼ੁਰੂ ਕਰ ਰਹੇ ਹਾਂ। ਸਾਡੇ ਨਾਲ ਜਿਹੜੇ ਸਕੂਲਾਂ ਦੇ ਟਰਾਂਸਪੋਰਟ ਆ ਉਹਦੇ ਬਹੁਤ ਸਾਰੇ ਆਗੂ ਖੜੇ ਆ, ਜਿਹੜੇ ਪ੍ਰਾਈਵੇਟ ਟਰਾਂਸਪੋਰਟ ਦੇ ਆ, ਸਰਕਾਰੀ ਟਰਾਂਸਪੋਰਟ ਦੇ ਬਹੁਤ ਸਾਰੇ ਆਗੂ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਅੱਜ ਅਸੀਂ ਉਹਨਾਂ ਦੀਆਂ ਬੱਸਾਂ ਤੇ ਕਾਲੀ ਦੀਵਾਲੀ ਦੇ ਆਹ ਲਾ ਕੇ ਪੋਸਟਰ ਸ਼ੁਰੂਆਤ ਕੀਤੀ ਆ ਤੇ ਉਹਨਾਂ ਦੀਆਂ ਬੱਸਾਂ ਤੇ ਕਾਲੇ ਝੰਡੇ ਲਾਏ ਆ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਸਾਨੂੰ ਵੀ ਅਸੀਂ ਲਗਾਤਾਰ ਤੁਹਾਡਾ ਸਹਿਯੋਗ ਕਰਾਂਗੇ। ਸੋ ਇਹ ਤੋਂ ਗਾਹਾਂ ਅੱਜ ਅਸੀਂ ਦੁਪਹਿਰ ਵਕੀਲਾਂ ਨੂੰ ਮਿਲ ਕੇ, ਵਕੀਲ ਸਾਹਿਬਾਨਾਂ ਨੂੰ ਮਿਲ ਕੇ ਉਹਨਾਂ ਨਾਲ ਵੀ ਸਾਂਝਾ ਪ੍ਰੋਗਰਾਮ ਕਰਾਂਗੇ, ਉਹਨਾਂ ਦੇ ਦਫ਼ਤਰਾਂ 'ਚ ਝੰਡੇ ਲਾਵਾਂਗੇ। ਕੱਲ੍ਹ ਅਸੀਂ ਬਾਜ਼ਾਰਾਂ ਦੇ ਵਿੱਚ, ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਵੀ ਇਹ ਪ੍ਰੋਗਰਾਮ ਲਾਗੂ ਕਰਾਂਗੇ। ਤੇਰਾਂ ਨੂੰ ਵੱਡਾ ਇਕੱਠ ਕਰਕੇ ਅਰਥੀ ਫੂਕ ਮੁਜ਼ਾਹਰੇ ਤੇ ਚੌਦਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰਕੇ ਜਿਹੜਾ ਵਾ ਮੋਦੀ ਸਰਕਾਰ ਦੇ ਖਿਲਾਫ ਕਾਲੀ ਦੀਵਾਲੀ ਦਾ ਅੰਦੋਲਨ ਸ਼ੁਰੂ ਕਰਾਂਗੇ। ਇਹ ਤੋਂ ਗਾਹਾਂ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਖਾਸ ਕਰਕੇ ਨੌਜਵਾਨਾਂ ਨੂੰ, ਵੀ ਤੁਸੀਂ ਘਰਾਂ ਚੋਂ ਨਿਕਲੋ, ਜਿੰਨੇ ਵੀ ਵਹੀਕਲ ਆ ਲੋਕਾਂ ਨੂੰ ਪ੍ਰੇਰਿਤ ਕਰਕੇ ਵੀ ਕਾਲੀ ਦੀਵਾਲੀ ਮਨਾਉਣ ਲਈ ਉਹਨਾਂ ਦੇ ਵਹੀਕਲਾਂ ਦੇ ਉੱਤੇ ਕਾਲੇ ਝੰਡੇ, ਆਪਣੇ ਟਰੈਕਟਰਾਂ ਤੇ, ਆਪਣੇ ਘਰਾਂ ਤੇ, ਦੁਕਾਨਦਾਰ ਆਪਣੀਆਂ ਦੁਕਾਨਾਂ ਤੇ, ਜਿੰਨੇ ਵੀ ਕਾਰੋਬਾਰੀ ਆ ਕਾਲੇ ਝੰਡੇ ਲਾ ਕੇ ਕਾਲੀ ਦੀਵਾਲੀ ਮਨਾ ਕੇ ਇਹ ਇੱਕ ਕੌਮ ਦਾ ਅੰਦੋਲਨ, ਪੰਜਾਬੀਆਂ ਦਾ ਅੰਦੋਲਨ ਬਣਾਉਣ, ਦੇਸ਼ ਵਾਸੀਆਂ ਦਾ ਅੰਦੋਲਨ ਬਣਾਉਣ, ਤਾਂ ਜੋ ਇਹ ਖੇਤੀ ਕਾਨੂੰਨ ਜਿਹੜੇ ਆ ਉਹ ਵਾਪਸ ਲਏ ਜਾ ਸਕਣ। ਸੋ ਇਹਦੇ ਨਾਲ ਦੀ ਨਾਲ ਜਿਹੜੀ ਕੇਂਦਰ ਸਰਕਾਰ ਵੱਲੋਂ ਗੱਲਬਾਤ ਦਾ ਸੱਦਾ ਆਇਆ, ਸ਼ਾਮੀ ਚਾਰ ਵਜੇ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸੂਬਾ ਕਮੇਟੀ ਦੀ ਮੀਟਿੰਗ ਆ, ਉਹਦੇ ਵਿੱਚ ਫੈਸਲਾ ਕਰਾਂਗੇ। ਚੰਗਾ ਹੁੰਦਾ ਜੇਕਰ ਪੰਜਾਬ ਦਾ ਸਾਰਥਕ ਮਾਹੌਲ ਬਣਾਉਣ ਲਈ ਮਾਲ ਗੱਡੀਆਂ ਦੀ ਸ਼ੁਰੂਆਤ ਹੋ ਜਾਂਦੀ, ਪ੍ਰਧਾਨ ਮੰਤਰੀ ਜੀ ਖੁਦ ਮੀਟਿੰਗ ਕਰਦੇ, ਇਹ ਤੋਂ ਗਾਹਾਂ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਸੱਦਦੇ, ਫਿਰ ਵੀ ਫੈਸਲਾ ਸੂਬਾ ਕੋਰ ਕਮੇਟੀ ਕਰੂਗੀ। ਇਹ ਤੋਂ ਗਾਹਾਂ ਅਸੀਂ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਦੀ ਹਮਾਇਤ ਕਰਦੇ ਹਾਂ, ਜਿਵੇਂ A B T C company ਵੱਲੋਂ ਮੁਲਾਜ਼ਮਾਂ ਦੀ ਛਾਂਟੀ ਕੀਤੀ ਗਈ ਆ, ਕਰੋਨਾ ਦੇ ਦੌਰਾਨ ਵਿੱਚ ਉਹਨਾਂ ਦੀਆਂ ਜਿਹੜੀਆਂ ਵਾ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਅਸੀਂ ਹਮਾਇਤ ਕਰਦੇ, ਮੰਗ ਕਰਦੇ ਵੀ ਦਿੱਤੀਆਂ ਜਾਣ। ਇਹ ਤੋਂ ਗਾਹਾਂ ਜਿਹੜੇ ਸਕੂਲ ਨਾਲ ਜੁੜੀ ਹੋਈ ਟਰਾਂਸਪੋਰਟ ਆ, ਸਰਕਾਰ ਸਕੂਲਾਂ ਨੂੰ ਚਲਾ ਕੇ ਉਸ ਟਰਾਂਸਪੋਰਟ ਨੂੰ ਜਿਹੜਾ ਵਾ ਵਧੀਆ ਹਾਲ ਕਰੇ ਤਾਂ ਜੋ ਉਹਨਾਂ ਦਾ ਗੁਜ਼ਾਰਾ ਹੋ ਸਕੇ। ਸੋ ਇਹ ਮੰਗਾਂ ਦੇ ਨਾਲ ਜਿਹੜਾ ਬੱਸ ਸਟੈਂਡ ਦੇ ਵਿੱਚ ਅਸੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਆ। ਸਾਨੂੰ ਆਸ ਆ ਪੂਰੇ ਦੇਸ਼ ਵਾਸੀ, ਪੂਰੇ ਪੰਜਾਬ ਵਾਸੀ ਸਾਡਾ ਸਹਿਯੋਗ ਕਰਨਗੇ ਤੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਸਰਕਾਰਾਂ ਲੋਕਾਂ ਤੋਂ ਵੱਡੀਆਂ ਨਹੀਂ ਹੁੰਦੀਆਂ। ਖੇਤੀ ਦੇ ਤਿੰਨ ਕਾਨੂੰਨ ਵਾਪਸ ਹੋਣਗੇ, ਪੰਜਾਬ ਤੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਕੁੱਲ ਲੋਕਾਂ ਦੀ ਜਿੱਤ ਹੋਊਗੀ। ਧੰਨਵਾਦ।